ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਇੱਕ ਘਟਨਾ ਸਾਂਝੀ ਕਰਨ ਜਾ ਰਿਹਾ ਹਾਂ, ਜੋ ਕਿ ਇੱਕ ਪਲੇਨ ਨਾਲ ਹੋਈ ਸੀ। ਪਲੇਨ 24,000 ਫੀਟ ਦੇ ਉੱਤੇ ਉੱਡ ਰਿਹਾ ਸੀ। ਅਚਾਨਕ ਹੀ ਉਸਦੀ ਛੱਤ ਉੱਡ ਜਾਂਦੀ ਹੈ। ਉਸ ਦੇ ਵਿੱਚ 95 ਮੈਂਬਰ ਹੁੰਦੇ ਹਨ। ਉਹਨਾਂ ਨਾਲ ਕੀ ਹੁੰਦਾ ਹੈ, ਉਹਨਾਂ 'ਚੋਂ ਕਿੰਨੇ ਬਚਦੇ ਹਨ ਅਤੇ ਇਹ ਹਾਦਸਾ ਕਿਵੇਂ ਹੁੰਦਾ ਹੈ, ਅਸੀਂ ਅੱਗੇ ਸਾਂਝਾ ਕਰਨ ਜਾ ਰਹੇ ਹਾਂ। ਇਹ ਹਾਦਸਾ ਅਮੈਰੀਕਾ ਦੇ ਪੈਸੀਫਿਕ ਓਸ਼ਨ ਵਿੱਚ ਹਵਾਈ ਦਵੀਪ ਵਿੱਚ ਹੋਇਆ ਸੀ। ਹਵਾਈ ਛੋਟੇ-ਛੋਟੇ ਦਵੀਪ ਨਾਲ ਬਣਿਆ ਹੈ, ਮਤਲਬ ਉੱਥੇ ਬਹੁਤ ਸਾਰੇ ਦਵੀਪ ਹਨ ਜਿਨ੍ਹਾਂ ਨੂੰ ਮਿਲ ਕੇ ਹਵਾਈ ਦਵੀਪ ਬਣਦਾ ਹੈ। ਉਸ ਇੱਕ ਦਵੀਪ ਤੋਂ ਦੂਜੇ ਦਵੀਪ ਤੱਕ ਜਾਣ ਲਈ ਕੋਈ ਸੜਕ ਮਾਰਗ ਨਹੀਂ ਹੈ, ਨਾ ਹੀ ਰੇਲ ਦੁਆਰਾ ਜਾਇਆ ਜਾ ਸਕਦਾ ਹੈ। ਉੱਥੇ ਹਵਾਈ ਮਾਰਗ ਰਾਹੀਂ ਜਾਇਆ ਜਾਂਦਾ ਹੈ। ਤਾਂ ਉੱਥੇ ਟੂਰਿਸਟ ਬਹੁਤ ਘੁੰਮਣ ਆਉਂਦੇ ਹਨ। ਉਹ ਟੂਰਿਸਟ ਜਹਾਜ਼ ਦੀ ਵਰਤੋਂ ਕਰਦੇ ਹਨ। 28 ਅਪ੍ਰੈਲ 1988 ਵਾਲੇ ਦਿਨ ਦੁਪਹਿਰ ਦੇ 2:30 ਵਜੇ ਇਹ ਫਲਾਈਟ, ਜੋ ਕਿ ਅਲੋਹਾ ਏਅਰਲਾਈਨਸ ਦੀ ਸੀ, ਇਹ ਉਡਾਨ ਭਰਦੀ ਹੈ। ਉਡਾਨ ਭਰਦੇ ਸਾਰ ਹੀ ਇਹ 24,000 ਫੀਟ 'ਤੇ ਪਹੁੰਚ ਜਾਂਦੀ ਹੈ। ਇਹ ਫਲਾਈਟ 35 ਮਿੰਟ ਦੀ ਹੁੰਦੀ ਹੈ, ਜੋ ਕਿ ਹੇਲੋ ਏਅਰਪੋਰਟ ਤੋਂ ਹੋਨੋਲੁਲੂ ਜਾਣੀ ਸੀ, ਜੋ ਕਿ ਹਵਾਈ ਦੀ ਰਾਜਧਾਨੀ ਹੈ। 35 ਮਿੰਟ ਵਿੱਚ ਫਲਾਈਟ ਹਿਲੋ ਤੋਂ ਹੋਨੋਲੁਲੂ ਪਹੁੰਚ ਜਾਣੀ ਸੀ। ਇਸ ਲਈ ਇਸ ਫਲਾਈਟ ਵਿੱਚ ਸੀਟ ਬੈਲਟ ਖੋਲ੍ਹਣ ਦਾ ਇਸ਼ਾਰਾ ਨਹੀਂ ਹੁੰਦਾ ਹੈ। ਲੋਕ ਆਪਣੀ ਸੀਟਾਂ 'ਤੇ ਹੀ ਬੈਠੇ ਰਹਿੰਦੇ ਹਨ, ਕਿਉਂਕਿ ਫਲਾਈਟ ਦਾ ਟਾਈਮ ਬਹੁਤ ਘੱਟ ਸੀ। ਉਸ ਦਿਨ ਵੀ ਏਅਰ ਹੋਸਟਸ ਨੇ ਇਸ਼ਾਰਾ ਨਹੀਂ ਕੀਤਾ। 24,000 ਫੀਟ 'ਤੇ ਪਹੁੰਚਣ 'ਤੇ ਥੋੜ੍ਹੀ ਦੇਰ ਬਾਅਦ ਹੀ ਏਅਰ ਹੋਸਟਸ ਪਾਣੀ ਵਰਤਾਉਣ ਲੱਗ ਪਈ। ਇਸ ਜਹਾਜ਼ ਵਿੱਚ ਦੋ ਏਅਰ ਹੋਸਟਸ ਸੀ, ਦੋ ਪਾਇਲਟ ਸਨ, ਪਾਇਲਟ ਅਤੇ ਕੋ ਪਾਇਲਟ, ਅਤੇ 91 ਮੁਸਾਫਿਰ ਸਨ। 91 ਮੁਸਾਫਿਰ ਸਨ ਅਤੇ ਏਅਰ ਹੋਸਟਸ ਪਾਣੀ ਪਿਲਾਉਣ ਲੱਗ ਗਈ। ਪਾਣੀ ਵਰਤਾ ਰਹੀ ਸੀ, ਉਸੇ ਟਾਈਮ ਇੱਕ ਠੱਕ ਦੀ ਆਵਾਜ਼ ਆਉਂਦੀ ਹੈ। ਆਵਾਜ਼ ਬਹੁਤ ਤੇਜ਼ ਹੁੰਦੀ ਹੈ। ਉਸ ਤੋਂ 2-3 ਸੈਕਿੰਡ ਬਾਅਦ ਹੀ ਜਹਾਜ਼ ਦੀ ਛੱਤ ਉੱਡ ਜਾਂਦੀ ਹੈ। ਛੱਤ ਉੱਡਦੇ ਸਾਰ ਹੀ ਉੱਥੇ ਹਾਹਾਕਾਰ ਮਚ ਜਾਂਦਾ ਹੈ। ਫਲਾਈਟ ਉੱਡਣ 'ਤੇ ਏਅਰ ਹੋਸਟਸ ਕਹਿੰਦੀ ਹੈ, ਅਗਰ ਕੋਈ ਦੁਰਘਟਨਾ ਹੋ ਜਾਂਦੀ ਹੈ ਤਾਂ ਤੁਸੀਂ ਛੱਤ ਤੋਂ ਆਕਸੀਜਨ ਮਾਸਕ ਲੈ ਕੇ ਪਹਿਨ ਸਕਦੇ ਹੋ, ਪਾ ਸਕਦੇ ਹੋ। ਪਰ ਉੱਥੇ ਤਾਂ ਛੱਤ ਹੀ ਉੱਡ ਗਈ ਸੀ। ਲੋਕਾਂ ਨੇ ਉੱਪਰ ਹੱਥ ਕੀਤਾ। ਜਦ ਹੱਥ ਕੀਤਾ ਤਾਂ ਉਹਨਾਂ ਨੂੰ ਅਹਿਸਾਸ ਹੋਇਆ, ਇਸ 'ਤੇ ਤਾਂ ਛੱਤ ਹੀ ਨਹੀਂ ਹੈ। ਹਾਹਾਕਾਰ ਮਚ ਗਈ, ਰੌਲਾ ਪੈ ਗਿਆ। ਹਵਾ ਬਹੁਤ ਤੇਜ਼ ਅੰਦਰ ਆ ਰਹੀ ਸੀ ਜਹਾਜ਼ ਦੇ, ਜਿਸ ਦੇ ਨਾਲ ਹਵਾ ਦਾ ਦਬਾਅ ਬਹੁਤ ਵੱਧ ਗਿਆ, ਆਕਸੀਜਨ ਘੱਟ ਗਈ। ਉਚਾਈ ਬਹੁਤ ਜ਼ਿਆਦਾ ਸੀ, ਉੱਥੇ ਆਕਸੀਜਨ ਦੀ ਬਹੁਤ ਕਮੀ ਸੀ। ਲੋਕਾਂ ਨੇ ਥੋੜ੍ਹਾ ਆਪਣਾ ਸਾਂਭਿਆ, ਇੱਧਰ ਉੱਧਰ ਦੇਖਿਆ, ਕੁਛ ਆਕਸੀਜਨ ਦੀ ਕਮੀ ਨਾਲ ਥੋੜ੍ਹੇ ਬੇਹੋਸ਼ ਹੋ ਗਏ। ਇੱਕ ਏਅਰ ਹੋਸਟਸ ਨੇ ਦੇਖਿਆ ਪਾਇਲਟ ਨੂੰ ਜਾਣ ਵਾਲਾ ਰਸਤਾ ਬੰਦ ਹੋ ਗਿਆ ਹੈ, ਉੱਥੇ ਬਹੁਤ ਜ਼ਿਆਦਾ ਮਲਬਾ ਇਕੱਠਾ ਹੋ ਗਿਆ ਹੈ। ਮਲਬਾ ਨੂੰ ਦੇਖ ਕੇ ਕਈ ਮੁਸਾਫਿਰ ਵੀ ਹੈਰਾਨ ਹੋ ਗਏ ਕਿ ਅੰਦਰ ਪਾਇਲਟ ਹੈ ਕਿ ਨਹੀਂ। ਏਅਰ ਹੋਸਟਸ ਨੇ ਉੱਚੀ ਆਵਾਜ਼ ਵਿੱਚ ਕਿਹਾ ਮੁਸਾਫਿਰਾਂ ਨੂੰ ਕਿ ਤੁਹਾਡੇ ਵਿੱਚੋਂ ਕਿਸੇ ਨੂੰ ਜਹਾਜ਼ ਉਡਾਉਣਾ ਆਉਂਦਾ ਹੈ? ਹਵਾ ਬਹੁਤ ਤੇਜ਼ ਸੀ, ਲੋਕਾਂ ਨੇ ਗੱਲ ਸਮਝ ਲਈ, ਆਵਾਜ਼ ਸੁਣਾਈ ਨਹੀਂ ਦੇ ਰਹੀ ਸੀ ਇੰਨੀ। ਜਿਵੇਂ ਅਸੀਂ ਕਾਰ ਵਿੱਚ ਜਾਈਏ, 100 120 ਦੀ ਸਪੀਡ ਹੋਵੇ, ਕਾਰ ਦੇ ਸ਼ੀਸ਼ੇ ਖੁੱਲ੍ਹੇ ਹੋਣ, ਤਾਂ ਇੱਕ ਦੂਜੇ ਦੀ ਆਵਾਜ਼ ਬਹੁਤ ਘੱਟ ਸੁਣਦੀ ਹੈ ਜਾਂ ਗੂੰਜ ਕੇ ਸੁਣਦੀ ਹੈ, ਜਾਂ ਫੋਨ 'ਤੇ ਕਿਸੇ ਨਾਲ ਗੱਲ ਕਰਦੇ ਹੋਈਏ ਤਾਂ ਸਾਨੂੰ ਆਵਾਜ਼ ਨਹੀਂ ਆਉਂਦੀ। ਉਸੇ ਤਰ੍ਹਾਂ ਹੀ ਉੱਥੇ ਹੋ ਰਿਹਾ ਸੀ। ਫਿਰ ਮੁਸਾਫਿਰਾਂ ਨੂੰ, ਏਅਰ ਹੋਸਟਸ ਨੂੰ ਅਹਿਸਾਸ ਹੋਇਆ ਕਿ ਫਲਾਈਟ ਨੀਚੇ ਜਾ ਰਹੀ ਹੈ, ਜਹਾਜ਼ ਨੀਚੇ ਜਾ ਰਿਹਾ ਹੈ, ਉਹ ਬਹੁਤ ਹੌਲੀ ਹੌਲੀ ਜਾ ਰਿਹਾ ਹੈ। ਉਹਦੇ ਨਾਲ ਉਹਨਾਂ ਨੂੰ ਅਹਿਸਾਸ ਹੋ ਗਿਆ ਕਿ ਪਾਇਲਟ ਅਤੇ ਕੋ ਪਾਇਲਟ ਅੰਦਰ ਹਨ, ਜਿਸ ਹਿਸਾਬ ਨਾਲ ਜਹਾਜ਼ ਹੌਲੀ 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 ਨੀਚੇ ਜਾ ਰਿਹਾ ਸੀ। ਹੌਲੀ ਹੌਲੀ ਨੀਚੇ ਜਾਣ ਨਾਲ ਜਹਾਜ਼ ਪਾਇਲਟ ਔਰ ਕੋ ਪਾਇਲਟ ਨੇ 1000 ਫੀਟ 'ਤੇ ਲੈ ਆਂਦਾ। 1000 ਫੀਟ 'ਤੇ ਲਿਆ ਕੇ ਉਹਨਾਂ ਨੇ ਉੱਥੇ ਸਟੇਬਲ ਕਰ ਦਿੱਤਾ। ਹੁਣ ਉਹਨਾਂ ਨੇ ਦੇਖਿਆ ਕਿ ਜਹਾਜ਼ ਦਾ ਅਗਲਾ ਹਿੱਸਾ ਵੀ ਇੱਕ ਸਾਈਡ ਨੂੰ ਮੁੜ ਗਿਆ ਹੈ, ਜਿਸ ਨਾਲ ਉਹਨਾਂ ਨੂੰ ਕੰਟਰੋਲ ਕਰਨ 'ਚ ਬੜੀ ਦਿੱਕਤ ਆ ਰਹੀ ਸੀ। ਪਾਇਲਟ ਅਨੁਭਵੀ ਸੀ, ਉਸਨੇ ਸਾਂਭ ਲਿੱਤਾ। ਉਹਨਾਂ ਨੇ ਸੋਚਿਆ ਹੁਣ ਇਹਨੂੰ ਕਿਤੇ ਲੈਂਡ ਕਰਵਾਉਣਾ ਪਏਗਾ, ਸਾਡੇ ਕੋਲ ਬਹੁਤਾ ਟਾਈਮ ਨਹੀਂ ਹੈ, ਜਹਾਜ਼ 'ਚ ਅੱਗ ਲੱਗ ਸਕਦੀ ਹੈ, ਅਸੀਂ ਸਾਰੇ ਮਰ ਸਕਦੇ ਹਾਂ ਜਾਂ ਕੁਛ ਵੀ ਹੋ ਸਕਦਾ ਹੈ। ਉਹਨਾਂ ਨੇ ATC ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ। ਥੋੜ੍ਹੀ ਦੇਰ ਬਾਅਦ ਨੇੜੇ ਮਾਵੀ ਏਅਰਪੋਰਟ ਨਾਲ ਸੰਪਰਕ ਸਥਾਪਿਤ ਹੋਇਆ। ਹਵਾ ਇੰਨੀ ਤੇਜ਼ ਸੀ, ਹਵਾ ਦਾ ਦਬਾਅ ਹਾਵੀ ਹੋ ਰਿਹਾ ਸੀ ਪਲੇਨ ਉੱਤੇ, ਪਰ ਉਹਨਾਂ ਨੇ ਸੰਪਰਕ ਸਥਾਪਿਤ ਕੀਤਾ। ਆਵਾਜ਼ ਉਹਨਾਂ ਦੀ ਬਹੁਤੀ ATC ਵਾਲੇ ਸਮਝ ਨਹੀਂ ਪਾ ਰਹੇ ਸੀ, ਹਵਾ ਬਹੁਤ ਤੇਜ਼ ਸੀ, ਪਰ ATC ਵਾਲੇ ਇੰਨਾ ਸਮਝ ਗਏ ਕਿ ਇਹ ਜਹਾਜ਼ ਤਕਲੀਫ ਵਿੱਚ ਹੈ, ਇਹਦੇ ਨਾਲ ਕੋਈ ਵੱਡਾ ਹਾਦਸਾ ਹੋ ਗਿਆ ਹੈ। ਉਹਨਾਂ ਨੇ ਮਾਵੀ ਏਅਰਪੋਰਟ ਦਾ ਰਨਵੇ ਉਹਨਾਂ ਲਈ ਖਾਲੀ ਕਰ ਦਿੱਤਾ ਅਤੇ ਉਹਨਾਂ ਨੇ ਕਹਿ ਦਿੱਤਾ ਕਿ ਤੁਸੀਂ ਇੱਥੇ ਲੈਂਡ ਕਰ ਸਕਦੇ ਹੋ। ਥੋੜ੍ਹੀ ਦੇਰ ਬਾਅਦ ਪਾਇਲਟ ਕੋ ਪਾਇਲਟ ਨੂੰ ਅਹਿਸਾਸ ਹੋਇਆ ਕਿ ਨੀਚੇ ਸਮੁੰਦਰ ਹੈ, ਅੱਗੇ ਪਹਾੜੀਆਂ ਹਨ, ਪਹਾੜੀਆਂ ਤੋਂ ਬਾਅਦ ਇਹ ਏਅਰਪੋਰਟ ਆਉਂਦਾ ਹੈ। ਪਹਿਲਾਂ ਉਹਨਾਂ ਨੇ ਇਹ ਇਰਾਦਾ ਬਣਾਇਆ ਕਿ ਇਹ ਪੇਟ ਦੇ ਬਲ ਸਮੁੰਦਰ ਵਿੱਚ ਲੈਂਡ ਕਰਵਾ ਦਿੰਦੇ ਹਾਂ। ਫਿਰ ਉਹਨਾਂ ਨੂੰ ਅਹਿਸਾਸ ਹੋਇਆ ਕਿ ਇਹਦੀ ਛੱਤ ਉੱਡ ਚੁੱਕੀ ਹੈ, ਅਸੀਂ ਤਾਂ ਡੁੱਬ ਕੇ ਮਰ ਜਾਵਾਂਗੇ। ਫਿਰ ਉਹਨਾਂ ਨੇ ਦੇਖਿਆ ਪਹਾੜੀਆਂ ਬਹੁਤ ਉੱਚੀਆਂ ਹਨ, ਅਸੀਂ 10,000 ਫੀਟ 'ਤੇ ਉੱਡ ਰਹੇ ਹਾਂ, ਅਸੀਂ ਹੋਰ ਉੱਤੇ ਨਹੀਂ ਜਾ ਸਕਦੇ, ਆਕਸੀਜਨ ਦੀ ਕਮੀ ਹੋ ਜਾਣੀ ਹੈ, ਫਿਰ ਦਿੱਕਤ ਵੱਧ ਜਾਵੇਗੀ। ਪਹਾੜੀਆਂ ਵਿੱਚੋਂ ਦੋ ਪਹਾੜੀਆਂ ਵਿੱਚੋਂ ਰਸਤਾ ਜਾਂਦਾ ਸੀ। ਉਹਨਾਂ ਨੇ ਦੇਖਿਆ ਅਤੇ ਉਹਨਾਂ ਨੇ ਸਲਾਹ ਬਣਾਈ ਕਿ ਇਸੇ ਰਸਤੇ ਵਿੱਚੋਂ ਸਾਨੂੰ ਜਾਣਾ ਪਵੇਗਾ। ਜਹਾਜ਼ ਅੱਗੋਂ ਥੋੜ੍ਹਾ ਮੁੜਿਆ ਹੋਇਆ ਸੀ, ਉਹਨਾਂ ਨੂੰ ਪਰੇਸ਼ਾਨੀ ਆਈ, ਪਰ ਉਹਨਾਂ ਨੇ ਸੂਝ-ਬੂਝ ਨਾਲ ਉੱਥੋਂ ਕੱਢ ਲਿਆ। ਜਿਹਨੂੰ ਮਾਲਕ ਨੇ ਰੱਖਣਾ ਹੈ ਉਹ ਮਾਲਕ ਆਪ ਮਦਦ ਕਰਦਾ ਹੈ। ਉਹ ਉੱਥੋਂ ਨਿਕਲ ਗਏ। ਨਿਕਲਦੇ ਸਾਰ ਹੀ ਉਹਨਾਂ ਨੂੰ ਇੱਕ ਦਿੱਕਤ ਹੋਰ ਆ ਗਈ, ਉਹਨਾਂ ਦਾ ਇੱਕ ਇੰਜਣ ਕੰਮ ਕਰਨਾ ਛੱਡ ਗਿਆ। ਪਾਇਲਟ ਕੋ ਪਾਇਲਟ ਬੜੇ ਪਰੇਸ਼ਾਨ ਹੋਏ, ਹੁਣ ਸਾਡੇ ਕੋਲ ਇੱਕ ਇੰਜਣ ਹੈ, ਉਹਦੇ ਨਾਲ ਹੀ ਕੰਮ ਸਾਰਨਾ ਪਏਗਾ। 95 ਜਾਣੇ ਇਸ ਜਹਾਜ਼ 'ਚ ਸੀਗੇ, ਪਾਇਲਟ, ਕੋ ਪਾਇਲਟ, ਦੋ ਏਅਰ ਹੋਸਟਸ ਅਤੇ 91 ਮੁਸਾਫਿਰ। ਉਹਨਾਂ ਦੇ ਜਾਨ 'ਤੇ ਬਣ ਆਈ। ਫਿਰ ਉਹਨਾਂ ਨੇ 5000 ਫੀਟ 'ਤੇ ਜਹਾਜ਼ ਨੂੰ ਲੈ ਆਂਦਾ। ਹੌਲੀ ਹੌਲੀ ਨੀਚੇ ਆ ਰਹੇ ਸੀ, ATC ਨਾਲ ਸੰਪਰਕ ਸਥਾਪਿਤ ਸੀ। ਹੁਣ ਹਵਾ ਦਾ ਦਬਾਅ ਥੋੜ੍ਹਾ ਘਟਿਆ ਤਾਂ ਉਹਨਾਂ ਨੂੰ ATC ਦੀ ਗੱਲ ਥੋੜ੍ਹੀ ਸਮਝ ਆਉਣ ਲੱਗ ਗਈ। ਪਰ ਉਹਨਾਂ ਨੇ ਜਿਵੇਂ ਹੀ ਗੀਅਰ ਬਾਕਸ ਨੂੰ ਨੀਚੇ ਕੀਤਾ ਕਿ ਨਿਚਲੇ ਚੱਕੇ ਬਾਹਰ ਆ ਜਾਣ, ਟਾਇਰ ਬਾਹਰ ਆ ਜਾਣ, ਜਿਨ੍ਹਾਂ ਨਾਲ ਅਸੀਂ ਲੈਂਡ ਕਰ ਸਕੀਏ। ਪਰ ਉਹ ਕੰਮ ਨਹੀਂ ਕਰ ਰਿਹਾ ਸੀ। ਉਹਨਾਂ ਨੂੰ ਕੋਈ ਸਿਗਨਲ ਨਹੀਂ ਮਿਲਿਆ। ਉਹਨਾਂ ਨੇ ਆਪਣੇ ਵੱਲੋਂ ਗੇਅਰ ਬਾਕਸ ਨੀਚੇ ਕਰ ਦਿੱਤਾ ਕਿ ਜਿਹਦੇ ਨਾਲ ਪਹੀਏ ਬਾਹਰ ਆ ਜਾਣ, ਪਰ ਉਹਨਾਂ ਨੂੰ ਉਹਦਾ ਸਿਗਨਲ ਨਹੀਂ ਮਿਲ ਰਿਹਾ ਸੀ। ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਉਹਨਾਂ ਦੇ ਪਹੀਏ ਬਾਹਰ ਆ ਗਏ ਹਨ ਕਿ ਨਹੀਂ। ਪਰ ਉਹਨਾਂ ਨੇ ATC ਵਾਲਿਆਂ ਨੇ ਨੀਚੇ ਦੂਰਬੀਨ ਰਾਹੀਂ ਦੇਖਿਆ ਤਾਂ ਦੇਖ ਕੇ ਹੈਰਾਨ ਹੋ ਗਏ, ਜਹਾਜ਼ ਦੀ ਤਾਂ ਛੱਤ ਹੀ ਨਹੀਂ ਹੈ। ਉਹਨਾਂ ਨੇ ਉਸ ਏਅਰਪੋਰਟ 'ਤੇ, ਮਾਵੀ ਏਅਰਪੋਰਟ 'ਤੇ ਹਾਈ ਅਲਰਟ ਕਰ ਦਿੱਤਾ, ਸਾਰੇ ਰਨਵੇ ਫ੍ਰੀ ਕਰ ਦਿੱਤੇ। ਜੋ ਲਾਗੇ ਛਾਗੇ ਜਾਂ ਕੋਈ ਵੀ ਹੋਰ ਏਅਰਲਾਈਨਸ ਦਾ ਕੋਈ ਵਿਮਾਨ ਸੀ, ਉਸ ਨੂੰ ਵੀ ਡਾਇਵਰਟ ਕਰ ਦਿੱਤਾ ਕਿ ਕੁਛ ਦੇਰ ਲਈ ਇਹ ਏਅਰਪੋਰਟ ਸਾਨੂੰ ਖਾਲੀ ਚਾਹੀਦਾ ਹੈ। ਫਿਰ 5000 ਤੋਂ 2000, 3000, 3000 ਤੋਂ 2000, 1000 ਨੀਚੇ ਆਈ ਗਿਆ। ਤਾਂ ਉਹਨਾਂ ਨੇ ਸਿਗਨਲ ਕੀਤਾ ਕਿ ਤੁਹਾਡੇ ਟਾਇਰ ਨੀਚੇ ਬਾਹਰ ਆ ਗਏ ਹਨ ATC ਨੇ। ਤਾਂ ਪਾਇਲਟ, ਕੋ ਪਾਇਲਟ ਨੂੰ ਸਮਝ ਆ ਗਈ ਕਿ ਸਾਡੇ ਹੁਣ ਟਾਇਰ ਬਾਹਰ ਆ ਗਏ ਨੇ, ATC ਦਾ ਇਸ਼ਾਰਾ ਹੋ ਗਿਆ ਹੈ। ਤਾਂ ਉਹਨਾਂ ਨੇ ਇਹ ਲੈਂਡਿੰਗ ਸੇਫਲੀ ਕਰਵਾ ਦਿੱਤੀ। ਲੈਂਡਿੰਗ ਕਰਦਿਆਂ ਹੀ ਐਂਬੂਲੈਂਸ, ਹੋਰ ਵੀ ਕਰਮਚਾਰੀ ਮਾਵੀ ਏਅਰਪੋਰਟ ਦੇ ਉੱਥੇ ਆ ਗਏ। ਸਾਰਿਆਂ ਨੂੰ ਫਸਟ ਏਡ ਦਿੱਤੀ ਗਈ, ਸਾਰੇ ਹੋਸ਼ ਵਿੱਚ ਲਿਆਂਦੇ ਗਏ ਜੋ ਬੇਹੋਸ਼ ਹੋ ਗਏ ਸਨ, ਅਤੇ ਇਹਨਾਂ ਚੋਂ 7 ਬੰਦਿਆਂ ਨੂੰ ਚੋਟ ਲੱਗੀ ਸੀ।